ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel DILBAG batth dairy farm ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਪਿੰਡ ਗੱਗੋ ਬੂਹਾ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਜਿਹੜੇ ਘਰ ਦੇ 'ਚ ਵੀਡੀਓ ਬਣਾਉਣ ਲੱਗਿਆ, ਵੀਰ ਦਾ ਸੇਲ ਪਰਚੇਜ ਦਾ ਨਹੀਂ ਕੰਮ, ਘਰ ਘਰੇਲੂ ਆ ਪਸ਼ੂ ਰੱਖੇ, ਵੇਖ ਸਕਦੇ ਬਹੁਤ ਗਿਣਤੀ ਦੇ ਵਿੱਚ ਪਸ਼ੂ ਨੇ ਵੀਰ ਦੇ ਕੋਲ। ਤੇ ਅੱਜ ਦੀ ਵੀਡੀਓ ਵਿੱਚ ਇੱਕ HF ਗਾਂ ਵੀਰ ਨੇ ਸੇਲ ਕਰਨੀ ਆ, ਇਹਦੇ ਬਾਰੇ ਆਪਾਂ ਵੀਰ ਤੋਂ ਪੁੱਛਦੇ ਆ। ਨੰਬਰ ਵੀਰ ਦਾ ਜਿਹੜਾ ਸਕਰੀਨ ਤੇ ਚੱਲੂਗਾ, ਜਿਹੜੇ ਵੀਰ ਨੂੰ ਪਸੰਦ ਆਵੇ ਵੀਰ ਨਾਲ ਗੱਲਬਾਤ ਤੁਸੀਂ ਕਰ ਸਕਦੇ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਜੋ ਹਰ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਰੰਤ ਤੁਹਾਡੇ ਤੱਕ ਪਹੁੰਚ ਸਕੇ। ਆਓ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਇਸ ਗਾਂ ਬਾਰੇ। ਹਾਂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਵੀਰ ਜੀ, ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਬਲਵਿੰਦਰ ਸਿੰਘ ਜੀ, ਪਿੰਡ ਗੱਗੋ ਬੂਹਾ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਤਰਨਤਾਰਨ।
ਠੀਕ ਆ। ਤੇ ਵੀਰੇ, ਨੇੜੇ ਨੇੜੇ ਦੇ ਪਿੰਡ ਦੋ ਚੌਂ ਦਾ ਨਾਂ ਬੋਲ ਦਿਓ ਵਿੱਚ।
ਜੀ, ਸੁਰ ਸਿੰਘ।
ਠੀਕ ਆ।
ਸ਼ਿਸ਼ਰੇਵਾਲ, ਇਧਰੋਂ ਆ ਜਾਂਦਾ ਬੁਰਜ।
ਠੀਕ ਆ।
ਹਾਂਜੀ, ਗੱਗੋ ਬੂਹਾ ਅੱਡਾ ਆਉਂਦਾ ਹੈ।
ਹਾਂਜੀ।
ਉਹਦੇ ਤੋਂ ਸਿੱਧਾ ਭੁੱਚਰ ਰੋਡ ਆ ਤੇ ਗੱਗੋ ਬੂਹੇ ਦਾ ਜਿਹੜਾ ਗੰਦੇ ਨਾਲੇ ਦਾ ਪੁਲ ਟੱਪਣਗੇ, ਉਹਦੇ ਤੋਂ ਪਹਿਲੀ ਬੈਗ ਛੱਡ ਕੇ ਦੂਜੀ ਬੈਗ ਆਪਣੀ ਹੈ ਜੀ।
ਠੀਕ ਆ। ਠੀਕ।
ਸਿੱਧਾ ਪਿਆ ਘਰੇ ਆਉਂਦਾ ਬਿਲਕੁਲ ਆਪਣਾ।
ਠੀਕ ਹੈ ਵੀਰ ਜੀ।
ਹਾਂਜੀ।
ਵੀਰ ਜੀ, ਜਿਹੜੀ ਆਪਾਂ ਅੱਜ ਗਾਂ ਵਿਕਾਊ ਕੀਤੀ ਆ, ਇਹ ਕਿਹੜਾ ਸੂਆ ਸੂਣ ਵਾਲੀ ਆ?
ਇਹ ਤੀਜਾ ਸੂਆ ਵੀਰ ਜੀ ਸੂਣ ਵਾਲੀ ਯਾਰ ਕੀ।
ਤੇ ਦੂਜਾ ਸੂਆ ਆਪਾਂ ਦੁੱਧ ਪੀਤਾ ਹੁੰਦਾ?
ਪਹਿਲਾ ਸੂਆ ਵੀ ਆਪਾਂ ਪੀਤਾ, ਦੂਜਾ ਸੂਆ ਵੀ ਆਪਾਂ ਪੀਤਾ, ਆਰ ਕੀ ਤੀਜੇ ਸੂਏ ਆਪਾਂ ਸੇਲ ਕਰਨੀ।
ਠੀਕ ਆ। ਤੇ ਜਿਹੜਾ ਦੂਜਾ ਸੂਆ ਸੂਈ, ਉਦੋਂ ਕਿੰਨਾ ਕੁ ਦੁੱਧ ਚਵਾ ਗਈ?
ਪਹਿਲੇ ਸੂਏ ਦਿੱਤਾ ਇਹਨੇ 18 ਕਿਲੋ ਦੁੱਧ, ਪਿਛਲੇ ਸੂਏ ਨੇ 22 ਕਿਲੋ ਦੁੱਧ ਚਵਾਇਆ।
ਠੀਕ ਆ। ਠੀਕ ਆ।
ਇਹਨਾਂ ਦਿਨਾਂ ਦੀ ਪਿਛਲੇ ਸੂਏ ਸੂਈ ਆ, ਇਹਨਾਂ ਦਿਨਾਂ 'ਚ ਹੀ ਫੇਰ ਤਿਆਰ ਆ।
ਠੀਕ ਆ।
ਹਾਂਜੀ।
ਤੇ ਜਿਹੜਾ ਸੀਮਨ ਇਹਨੂੰ ਲਵਾਇਆ ਹੁੰਦਾ, ਕੋਈ ਪਤਾ ਕੋਈ ਕਿ?
ਉਹ HF ਹੀ ਆ, ਸੀਮਨ ਇਹਦਾ ਲੱਗਾ ਸੂਣ ਤੋਂ ਡਾਕਟਰ ਆ।
ਅੱਛਾ, ਬਾਹਲੀ ਬਰੀਕੀ ਡਿਟੇਲ ਨਹੀਂ ਹੈਗੀ, ਹਨਾ?
ਹਾਂਜੀ।
ਠੀਕ ਆ। ਤੇ ਹੁਣ ਕਿੰਨਾ ਟਾਈਮ ਲੈਂਦੀ ਸੂਣ ਦੇ ਵਿੱਚ?
ਬਸ 2-4 ਦਿਨ, ਜ਼ਿਆਦਾ ਨਹੀਂ ਕੁਝ ਵੀ ਲੈਂਦੀ ਟਾਈਮ।
ਠੀਕ ਆ।
ਹਾਂਜੀ।
ਤੇ ਵੀਰੇ, ਆਪਣਾ ਮੁੱਲ ਕੀ ਕਰਦੇ ਲੈਣ ਦੇਣ ਜੀ ਵਾਲਾ ਜੀ?
ਇਹਦਾ 55,000 ਮੁੱਲ ਕਰਦੇ ਆ, ਜਿਹੜਾ ਐਂਡ ਨੂੰ ਛੱਡਣਾ ਆਪਾਂ 52,000 ਦੀ।
ਹਾਂਜੀ ਹਾਂਜੀ। ਠੀਕ ਆ।
ਹਾਂਜੀ ਹਾਂਜੀ।
ਖੋਲ ਕੇ ਤੋਰ ਕੇ ਵਿਖਾ ਦਈਏ। ਦੋਸਤੋ, HF ਗਾਂ ਤੀਜਾ ਸੂਆ ਸੂਣ ਵਾਲੀ ਆ ਤੇ ਤੇਰੀ ਦੇ ਵਿੱਚ ਹੀ ਇੱਕ ਦੋ ਦਿਨ ਹੀ ਲੈਂਦੀ ਆ। ਇਹ HF ਦਾ ਸੀਮਨ ਲੱਗਾ ਹੋਇਆ, ਕੋਈ ਡਿਟੇਲ ਨਹੀਂ ਹੈਗੀ ਕਿਹੜੇ ਬੁੱਲ ਦਾ ਲਾਇਆ। ਤੇ 55,000 ਰੁਪਈਆ ਮੈਂ ਦਾ 52 ਰੁਪਈਆ ਲੈਂਦਾ। ਲੈ ਵੀਰੇ, ਮੋੜ ਲਿਆ। ਚੰਗੇ ਕੱਦ ਕਾਠ ਦੀ ਚੰਗਾ ਹੈ। ਹਜ਼ਾਰ ਦੇ ਚ ਜਿਹੜੀ ਆ ਤੁਹਾਨੂੰ ਗਾਂ ਮਿਲ ਜੂਗੀ। ਥਣ ਹਵਾਨੇ ਤੁਹਾਨੂੰ ਵਿਖਾ ਦਿੰਦੇ ਆ, ਬਹੁਤ ਸੋਹਣੇ ਥਣ ਸਪੇਰੇ ਲੱਗੇ ਹੋਏ ਨੇ। ਅਗਾੜੀ ਵੀ ਚੰਗੀ, ਪਿਛਾੜੀ ਵੀ ਇਹਦੀ ਚੰਗੀ, ਚੰਗੇ ਕੱਦ ਕਾਠ ਵਾਲੀ ਆ।
ਹਾਲੀ ਢਿੱਲਾ ਵੇਖੋ ਜੀ।
ਹਾਂਜੀ। ਬਾਕੀ ਜਿਹੜਾ ਨੰਬਰ ਦਾ ਤੇ ਚੱਲਦਾ ਰਿਹਾ, ਜਿਹੜੇ ਵੀਰ ਨੂੰ ਪਸੰਦ ਆਵੇ ਤੁਸੀਂ ਵੀ ਗੱਲਬਾਤ ਕਰ ਸਕਦੇ ਜੇ। ਤੇ ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।